ਵਿਕਰਮ ਨਾਮਕ ਯੁਵਕ ਜੀਂਦ ਦਾ ਰਹਿਣ ਵਾਲਾ, ਜਿਹਦੇ ਕਿ ਚੰਡੀਗੜ੍ਹ ਦੇ Tower ਦੇ ਉੱਤੇ ਚੜ੍ਹਿਆ ਹੋਇਆ ਆਪਣੇ ਮਾਨਸਾ ਦੇ ਜ਼ਮੀਨ ਦੇ ਮੁੱਦੇ ਨੂੰ ਲੈ ਕੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਸੀਐਮ ਨਾਲ ਮਿਲਣ ਦੀ ਜਿਹੜੀ ਡਿਮਾਂਡ ਹੈ, ਉਹ ਪੂਰਨ ਤੌਰ ਤੇ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਲਗਾਤਾਰ ਸਵੇਰੇ 6 ਵਜੇ ਤੋਂ ਲੈ ਕੇ ਹਾਲੇ ਤੱਕ ਜੇਕਰ 1 ਵਜੇ ਦਾ ਸਮਾਂ ਹੋ ਚੁੱਕਿਆ ਹੈ ਤਾਂ 7 ਘੰਟੇ ਹੋ ਚੁੱਕੇ ਨੇ ਉੱਪਰ ਚੜ੍ਹੇ ਨੂੰ। ਹਾਲਾਂਕਿ ਹੁਣ ਓਐਸਡੀ ਸੀਐਮ ਨਾਲ ਗੱਲ ਹੋਈ ਹੈ, ਜਿਸ ਦੇ ਚੱਲਦਿਆਂ ਉਹ ਨੀਚੇ ਉਤਰਨ ਨੂੰ ਤਿਆਰ ਹੈ। ਪੁਲਿਸ ਮੁਲਾਜ਼ਮ ਜਿਹੜੇ ਨੇ, ਉਹ ਪੂਰਨ ਤੌਰ ਤੇ ਦੇਖੋ ਤੁਸੀਂ ਉੱਪਰ ਚੜ੍ਹਦੇ ਹੋਏ ਜਿਹੜਾ ਉਹ ਨਜ਼ਰ ਵੀ ਆਉਣਗੇ। ਜੇਕਰ ਡੀਐਸਪੀ ਦੀ ਗੱਲ ਕਰੀਏ ਤਾਂ ਡੀਐਸਪੀ ਖੁਦ ਜਿਹੜਾ ਉਸ ਨੂੰ ਉਤਾਰਨ ਦੇ ਲਈ ਜਾ ਰਹੇ ਨੇ। ਹਾਲਾਂਕਿ ਜ਼ਰੂਰ ਵਿਕਰਮ ਜਿਹੜਾ ਉਹ ਪਹਿਲਾਂ ਤੋਂ ਨਹੀਂ ਮੰਨਦਾ ਹੋਇਆ ਨਜ਼ਰ ਆ ਰਿਹਾ ਸੀਗਾ, ਕਿਉਂਕਿ ਸਵੇਰੇ 6 ਵਜੇ ਤੋਂ ਵਿਕਰਮ ਜਿਹੜਾ ਉਹ ਇਸ Tower ਦੇ ਉੱਤੇ, ਸੈਕਟਰ 17 ਜਿਹੜਾ ਕਿ ਬੱਸ ਸਟੈਂਡ ਦੇ ਨਾਲ ਲੱਗਦਾ Tower ਹੈ, ਉਸ ਦੇ ਉੱਤੇ ਚੜ੍ਹਦਾ ਹੋਇਆ ਨਜ਼ਰ ਆਇਆ ਸੀ। ਤੇ ਹੁਣ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹ ਪਾਣੀ ਦੀਆਂ ਬੋਤਲਾਂ ਜਿਹੜੇ ਨੇ, ਉਹ ਵੀ ਵਿਕਰਮ ਨੂੰ ਵਾਸਤੇ ਜਿਹੜੇ ਨੂੰ ਉੱਪਰ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਪਿਲਾਉਣ ਜਾ ਰਹੇ ਨੇ। ਹਾਲਾਂਕਿ ਕਾਫੀ ਦੇਰ ਤੋਂ, ਕਰੀਬ 7 ਘੰਟੇ ਤੋਂ ਵਿਕਰਮ ਜਿਹੜਾ ਉਹ ਇਸ Tower ਦੇ ਉੱਤੇ ਚੜ੍ਹਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਡੀਐਸਪੀ ਲੈਵਲ ਦੇ ਜਿਹੜੇ ਅਧਿਕਾਰੀ ਨੇ, ਉਹ ਵਿਕਰਮ ਨੂੰ ਲੈਣ ਲਈ ਨੇ, ਉਤਾਰਨ ਦੇ ਲਈ ਨੀਚੇ ਉਤਰਨਗੇ, ਜਿਹੜਾ ਉਤਾਰਨ ਦੇ ਲਈ ਉੱਪਰ ਚੜ੍ਹ ਰਹੇ ਨੇ। ਹਾਲਾਂਕਿ ਨੀਚੇ ਜਿਹੜਾ ਹੁਣ ਵਿਕਰਮ ਨੂੰ ਉਤਾਰਿਆ ਜਾਏਗਾ। ਮਾਨਸਾ ਜ਼ਿਲ੍ਹੇ ਦਾ ਜਿਹੜਾ ਜ਼ਮੀਨੀ ਵਿਵਾਦ ਦਾ ਮਾਮਲਾ ਜਿਹੜਾ ਉਹ ਉਸ ਦੀ ਸੁਣਵਾਈ ਜਿਹੜੀ ਹੈ ਨਹੀਂ ਹੁੰਦੀ ਹੋਈ ਨਜ਼ਰ ਆਈ ਸੀ, ਜਿਸ ਦੇ ਚੱਲਦਿਆਂ ਵਿਕਰਮ ਜਿਹੜਾ ਜੀਂਦ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਉਹ ਇਸ Tower ਦੇ ਉੱਤੇ ਚੜ੍ਹਿਆ ਸੀ ਤੇ ਕਿਹਾ ਜਾ ਰਿਹਾ ਸੀਗਾ ਕਿ ਮੇਰੀ ਸੀਐਮ ਨਾਲ ਜਿਹੜੀ ਆ ਉਹ ਗੱਲ ਕਰਵਾਈ ਜਾਵੇ, ਕਿਉਂਕਿ ਨਿਚਲੇ ਅਧਿਕਾਰੀ ਨਾਲ ਜਿਹੜੀ ਆ ਉਹ ਗੱਲ ਨਹੀਂ ਬਣ ਪਾ ਰਹੀ, ਉਹਦੀ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਪਾ ਰਹੀ, ਤੇ ਸੀਐਮ ਨੂੰ ਮਿਲ ਕੇ ਹੀ ਸੁਣਵਾਈ ਜਿਹੜੀ ਹੈ ਉਹ ਵਿਕਰਮ ਵੱਲੋਂ ਕਿਹਾ ਜਾ ਰਿਹਾ ਕਿ ਹੁੰਦੀ ਹੋਈ ਨਜ਼ਰ ਆਏਗੀ। ਹਾਲਾਂਕਿ ਲਗਾਤਾਰ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹ ਸਵੇਰ ਤੋਂ ਹੀ ਜੁਟੇ ਹੋਏ ਸੀ ਵਿਕਰਮ ਨੂੰ ਨੀਚੇ ਉਤਾਰਨ ਦੇ ਲਈ। ਤੇ ਇੱਕ ਪਾਸੇ ਗਰਮੀ ਜਿਹੜੀ ਹੈ ਉਹ ਪੂਰਨ ਤੌਰ ਤੇ ਜਿਹੜੇ ਯੈਲੋ ਅਲਰਟ ਤੇ ਜਿਹੜੀ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਯੈਲੋ ਅਲਰਟ ਤੇ ਹੈ, ਜਿਸ ਦੇ ਵਿੱਚ ਵਿਅਕਤੀ ਜਿਹੜਾ ਉਹ ਅਗਰ ਗਰਮੀ ਦੇ ਵਿੱਚ ਬੈਠਦਾ ਤਾਂ ਕਿਸੇ ਵੀ ਤਰ੍ਹਾਂ ਦੀ ਨੁਕਸਾਨ ਜਿਹੜਾ ਉਹ ਵਿਅਕਤੀ ਦਾ ਸਰੀਰਕ ਜਾਂ ਮਾਨਸਿਕ ਤੌਰ ਤੇ ਜਿਹੜਾ ਕਿਹਾ ਜਾ ਸਕਦਾ ਕਿ ਹੋ ਸਕਦਾ। ਤੇ ਹੁਣ ਤੁਸੀਂ ਦੇਖੋ, ਹਾਈਡ੍ਰੋਲਿਕ ਮਸ਼ੀਨ ਜਿਹੜੀ ਹੈ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹਾਈਡ੍ਰੋਲਿਕ ਮਸ਼ੀਨ ਜਿਹੜੀ ਹੈ ਉਹ ਇੱਥੇ ਲਿਆਂਦੀ ਗਈ ਹੈ ਤੇ ਉਸ ਦੇ ਨਾਲ ਵਿਅਕਤੀ ਨੂੰ ਜਿਹੜਾ ਉਹ ਉਤਾਰਿਆ ਜਾ ਰਿਹਾ, ਜਿਸ ਦੇ ਚੱਲਦਿਆਂ ਡੀਐਸਪੀ ਲੈਵਲ ਦੇ ਜਿਹੜੇ ਵਿਅਕਤੀ ਹੈ, ਸਵੇਰ ਤੋਂ ਹੀ ਐਸਪੀ ਲੈਵਲ ਦੇ ਜੇਕਰ ਮੁਲਾਜ਼ਮ ਦੀ ਗੱਲ ਕਰੀਏ ਇੱਥੇ ਤਾਂ ਜ਼ਰੂਰ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਸੀ। ਸਵੇਰੇ 6 ਵਜੇ ਦਾ ਵਿਅਕਤੀ ਜਿਹੜਾ ਇਸ Tower ਦੇ ਉੱਤੇ ਬੈਠਾ, ਗਰਮੀ ਜਿਹੜੀ ਆ ਉਹ ਪੂਰਨ ਤੌਰ ਤੇ ਯੈਲੋ ਅਲਰਟ ਤੇ ਜਿਹੜੀ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਹੁਣ ਵਿਕਰਮ ਨਾਮਕ ਵਿਅਕਤੀ, ਜੀਂਦ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਹੈ, ਉਸ ਨੂੰ ਉਤਾਰਨ ਦੇ ਲਈ ਪੁਲਿਸ ਮੁਲਾਜ਼ਮ, ਉੱਚ ਅਧਿਕਾਰੀ ਜਿਹੜੇ ਨੇ, ਉਹ ਪਹੁੰਚਦੇ ਹੋਏ ਉੱਪਰ ਨਜ਼ਰ ਆ ਰਹੇ ਨੇ। ਤੇ ਡੀਐਸਪੀ ਲੈਵਲ ਦੇ ਜਿਹੜੇ ਅਧਿਕਾਰੀ ਨੇ, ਉਹ ਹੁਣ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਫਿਲਹਾਲ ਹਾਈਡ੍ਰੋਲਿਕ ਜਿਹੜੀ ਆ ਉੱਪਰ ਜਾ ਰਹੀ ਹੈ, ਜਿਸ ਵਿੱਚ ਵਿਕਰਮ ਨਾਮਕ ਵਿਅਕਤੀ ਨੂੰ ਜਿਹੜਾ ਉਹ ਉਤਾਰਿਆ ਜਾਵੇਗਾ। ਹਾਲਾਂਕਿ ਜ਼ਮੀਨੀ ਵਿਵਾਦਾਂ ਨੂੰ ਲੈ ਕੇ ਜ਼ਮੀਨੀ ਵਿਵਾਦਾਂ ਨੂੰ ਲੈ ਕੇ ਜਿਹੜਾ ਵਿਅਕਤੀ ਇਹ ਇਸ Tower ਦੇ ਉੱਤੇ ਚੜ੍ਹਿਆ ਸੀ ਤੇ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਕੁਝ ਦੇਰ ਪਹਿਲਾਂ ਇਹ ਵਿਅਕਤੀ 12 ਵਜੇ ਦਾ ਸਮਾਂ ਜਿਹੜਾ ਉਹ ਲਾਸਟ ਦਿੰਦਾ ਹੋਇਆ ਨਜ਼ਰ ਆਇਆ ਸੀ, ਜਿਹਦੇ ਵਿੱਚ ਕਹਿੰਦਾ ਸੀ ਕਿ 12 ਵਜੇ ਤੱਕ ਅਗਰ ਮੇਰੀ ਸੁਣਵਾਈ ਨਹੀਂ ਹੁੰਦੀ, ਸੀਐਮ ਨਾਲ ਨਹੀਂ ਮਿਲਾਇਆ ਜਾਂਦਾ, ਤਾਂ ਮੈਂ ਨੀਚੇ ਛਲਾਂਗ ਲਗਾ ਦੇਵਾਂਗਾ। ਪਰ ਫਿਲਹਾਲ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਗੱਲਬਾਤ ਕੀਤੀ ਜਾ ਰਹੀ ਸੀ ਤੇ ਛਲਾਂਗ ਲਗਾਉਣ ਨੂੰ ਜਿਹੜਾ ਉਹ ਮਨਾ ਕੀਤਾ ਜਾ ਰਿਹਾ ਸੀ, ਜਿਸ ਦੇ ਵਿੱਚ ਫਿਲਹਾਲ ਸੀਐਮ ਓਐਸਡੀ ਨਾਲ ਗੱਲਬਾਤ ਜਿਹੜੀ ਹੋਈ ਹੈ ਤੇ ਉਸ ਦੇ ਵਿੱਚ ਸਮਾਂ ਜਿਹੜਾ ਉਹ ਕਿਤੇ ਨਾ ਕਿਤੇ ਮਿਲਿਆ ਹੋਵੇਗਾ ਤੇ ਤਾਂ ਹੀ ਉਸ ਵਿਅਕਤੀ ਵੱਲੋਂ ਨੀਚੇ ਆਉਣ ਦੇ ਲਈ ਹਾਂ ਕੀਤੀ ਗਈ ਹੈ। ਤੇ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ, ਡੀਐਸਪੀ ਲੈਵਲ ਦੇ ਵਿਅਕਤੀ ਜਿਹੜੇ ਨੇ ਉਹ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਉੱਪਰ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਹਾਈਡ੍ਰੋਲਿਕ ਮਸ਼ੀਨ ਜਿਹੜੀ ਹੈ ਉਹ ਤੁਸੀਂ ਦੇਖੋ ਉੱਪਰ ਪਹੁੰਚ ਚੁੱਕੀ ਹੈ। ਫਿਲਹਾਲ ਹੁਣ ਵਿਅਕਤੀ ਨੂੰ ਜਿਹੜਾ ਵਿਕਰਮ ਨਾਮਕ ਵਿਅਕਤੀ ਨੂੰ ਜਿਹੜਾ ਇੱਥੋਂ ਦੀ ਉਤਾਰਿਆ ਜਾਵੇਗਾ। ਪਾਣੀ ਦੀਆਂ ਬੋਤਲਾਂ ਜਿਹੜੇ ਨੇ ਉਹ ਵਿਕਰਮ ਦੇ ਲਈ ਵੀ ਲਿਜਾਈਆਂ ਗਈਆਂ ਨੇ, ਤਾਂ ਵਿਕਰਮ ਜਿਹੜਾ ਉੱਥੋਂ ਦੀ ਉਹਨੂੰ ਪਾਣੀ ਪਿਲਾ ਕੇ ਜਿਹੜਾ ਉਹ ਨੀਚੇ ਉਤਾਰਿਆ ਜਾ ਸਕੇਗਾ, ਕਿਉਂਕਿ ਸਵੇਰ ਤੋਂ ਹੀ ਗਰਮੀ ਜਿਹੜੀ ਆ ਉਹ ਪੂਰਨ ਤੌਰ ਤੇ ਜਿਹੜੀ ਇੱਥੇ ਦਿਖਾਈ ਦੇ ਰਹੀ ਹੈ। ਗਰਮੀ ਦੇ ਵਿੱਚ ਵਿਅਕਤੀ ਜਿਹੜਾ ਵਿਕਰਮ ਉਹ ਇੱਥੇ ਦਿਖਾਈ ਦੇ ਰਿਹਾ ਸੀਗਾ। ਤਾਂ ਪੂਰਨ ਤੌਰ ਤੇ ਵਿਅਕਤੀ ਨੂੰ ਜਿਹੜਾ ਉਤਾਰਨ ਦੇ ਲਈ ਕਾਰਵਾਈ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਪੂਰੀਆਂ ਅਸੀਂ ਦਿਖਾਵਾਂਗੇ ਕਿਸ ਤਰ੍ਹਾਂ ਵਿਅਕਤੀ ਨੂੰ ਜਿਹੜਾ ਉਤਾਰਿਆ ਜਾਂਦਾ, ਕਿਉਂਕਿ ਸਵੇਰੇ 6 ਵਜੇ ਤੋਂ ਵਿਅਕਤੀ ਜਿਹੜਾ ਹੈ ਉਹ ਉੱਪਰ ਚੜ੍ਹਿਆ ਹੋਇਆ। ਹਾਲਾਂਕਿ ਜੇਕਰ ਕਿਸੇ ਵੀ ਵਿਅਕਤੀ ਦੀ ਗੱਲ ਕੀਤੀ ਜਾਵੇ, ਜੇਕਰ ਇੰਨੀ ਗਰਮੀ ਹੈ, ਇਹ ਗਰਮੀ ਦੇ ਵਿੱਚ ਹਾਲਾਂਕਿ ਅਗਰ 1 ਘੰਟੇ ਦੀ ਗੱਲ ਕੀਤੀ ਜਾਵੇ ਜਾਂ ਅਗਰ ਅੱਧੇ ਘੰਟੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਖੜ੍ਹਨਾ ਕਿਤੇ ਨਾ ਕਿਤੇ ਮੁਸ਼ਕਲ ਜਿਹੜਾ ਇੰਨੀ ਧੁੱਪ ਦੇ ਵਿੱਚ ਹੋ ਜਾਂਦਾ। ਪਰ ਇਸ ਵਿਅਕਤੀ ਵੱਲੋਂ ਤਕਰੀਬਨ 6 ਘੰਟੇ ਤੱਕ ਦਾ ਸਮਾਂ ਜਿਹੜਾ ਉਹ ਰੱਖਿਆ ਗਿਆ, ਜਿਹਦੇ ਵਿੱਚ 6 ਘੰਟੇ ਤੋਂ ਵਿਅਕਤੀ ਜਿਹੜਾ ਉਹ ਇਸ ਚੰਡੀਗੜ੍ਹ ਦੇ Tower ਦੇ ਉੱਪਰ ਚੜ੍ਹਿਆ ਹੋਇਆ। ਤਾਂ ਦੇਖੋ ਤੁਸੀਂ, ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਉਹ ਵੀ ਇਸ ਹਾਈਡ੍ਰੋਲਿਕ ਮਸ਼ੀਨ ਦੇ ਵਿੱਚ ਜਿਹੜਾ ਉਹ ਪਹੁੰਚੇ ਹੋਏ ਨੇ ਤੇ ਡੀਐਸਪੀ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸਵਾਰ ਨੇ ਤੇ ਵਿਅਕਤੀ ਨੂੰ ਉਤਾਰ ਕੇ ਲਿਆਂਦੇ ਹੋਏ ਨਜ਼ਰ ਜ਼ਰੂਰ ਆਉਣਗੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਿਹਦੇ ਵਿੱਚ ਵਿਅਕਤੀ ਨੂੰ ਉਤਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹੁਣ ਬਿਲਕੁਲ ਦੇਖੋ ਤੁਸੀਂ, ਬਿਲਕੁਲ ਨਜ਼ਦੀਕ ਜਿਹੜੀ ਹੈ ਉਹ ਮਸ਼ੀਨ ਜਿਹੜੀ ਹੈ ਦੇ ਰਾਹੀਂ ਪੁਲਿਸ ਮੁਲਾਜ਼ਮਾਂ ਵੱਲੋਂ ਜਾਇਆ ਜਾ ਰਿਹਾ, ਤਾਂ ਗੱਲਬਾਤ ਵੀ ਨਾਲ ਕੀਤੀ ਜਾ ਰਹੀ ਹੈ ਕਿ ਨੀਚੇ ਉਤਰਨ ਨਾਲ ਹੀ ਜਿਹੜਾ ਮਸਲਾ ਉਹ ਹੱਲ ਹੋਣਾ। ਹਾਲਾਂਕਿ ਉੱਪਰ ਜੇਕਰ ਬੈਠ ਕੇ ਮਸਲੇ ਦੀ ਹੱਲ ਦੀ ਗੱਲ ਕੀਤੀ ਜਾਵੇ ਤਾਂ ਨਹੀਂ ਕਿਤੇ ਨਾ ਕਿਤੇ ਹੋ ਸਕਦਾ, ਕਿਉਂਕਿ ਸੀਐਮ ਨੂੰ ਮਿਲਣ ਵਾਸਤੇ ਵਿਕਰਮ ਨਾਮਕ ਵਿਅਕਤੀ ਨੂੰ ਨੀਚੇ ਜ਼ਰੂਰ ਉਤਰਨਾ ਪਵੇਗਾ, ਜਿਸ ਦੇ ਚੱਲਦਿਆਂ ਅਗਰ ਸੀਐਮ ਓਐਸਡੀ ਟੂ ਸੀਐਮ ਦੀ ਗੱਲ ਕੀਤੀ ਜਾਵੇ, ਪੰਜਾਬ ਸੀਐਮ ਨਾਲ ਮਿਲਣ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਸੀ ਤੇ ਸੀਐਮ ਨੂੰ ਮਿਲਣ ਦੇ ਲਈ ਓਐਸਡੀ ਵੱਲੋਂ ਵੀ ਆਸ਼ਵਾਸਨ ਜਿਹੜਾ ਉਹ ਦੇ ਦਿੱਤਾ ਗਿਆ ਤੇ ਜਿਸ ਦੇ ਚੱਲਦਿਆਂ ਇਸ ਵਿਕਰਮ ਨਾਮਕ ਵਿਅਕਤੀ ਨੂੰ ਜਿਹੜਾ ਥੱਲੇ ਉਤਾਰਨ ਦੀ ਕਵਾਇਦ ਜਿਹੜੀ ਹੈ ਉਹ ਸ਼ੁਰੂ ਹੋਈ ਸੀ ਔਰ ਮਸ਼ੀਨ ਜਿਹੜੀ ਹੈ ਉਹ ਉਸ ਵਿਅਕਤੀ ਦੇ ਕੋਲ ਪਹੁੰਚ ਚੁੱਕੇ। ਤੇ ਪਾਣੀ ਦੀ ਬੋਤਲ ਤੁਸੀਂ ਦੇਖੋ, ਪਾਣੀ ਦੀ ਬੋਤਲ ਜਿਹੜੀ ਹੈ ਉਹ ਜ਼ਰੂਰ ਵਿਕਰਮ ਨੂੰ ਫੜਾਈ ਗਈ ਹੈ, ਜਿਸ ਦੇ ਵਿੱਚ ਵਿਕਰਮ ਜਿਹੜਾ ਉਹ ਪਾਣੀ ਪੀਂਦਾ ਹੋਇਆ ਨਜ਼ਰ ਵੀ ਆ ਰਿਹਾ।
ਹਾਲਾਂਕਿ ਹੁਣ ਵਿਕਰਮ ਜਿਹੜਾ ਨੀਚੇ ਉਤਾਰਨ ਦੇ ਲਈ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੁੰਦੀ ਹੋਈ ਨਜ਼ਰ ਆਏਗੀ। ਤਾਂ ਵਿਕਰਮ ਵੱਲੋਂ ਪਾਣੀ ਜਿਹੜਾ ਉਹ ਪੀਤਾ ਗਿਆ ਤੇ ਇੱਕ ਬੈਗ ਜਿਹੜਾ ਉਹ ਦੇਖਿਆ ਜਾ ਰਿਹਾ, ਜਿਹੜਾ ਵਿਅਕਤੀ ਵਿਕਰਮ ਨਾਮਕ ਜਿਹੜਾ ਉੱਪਰ ਚੜ੍ਹਿਆ, ਉਸ ਦਾ ਬੈਗ ਜਿਹੜਾ ਇੱਕ ਦੇਖਿਆ ਜਾ ਰਿਹਾ, ਉਹਦੇ ਕੋਲ ਬੈਗ ਹੈ। ਉਹ ਬੈਗ ਜਿਹੜਾ ਹੁਣ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ, ਉਹ ਜ਼ਰੂਰ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਫੜਾ ਰਿਹਾ। ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਬੈਗ ਉਹ ਫੜ ਲਿਆ ਗਿਆ, ਤਾਂ ਹੁਣ ਉਸ ਵਿਅਕਤੀ ਨੂੰ ਜਿਹੜਾ ਉਹ ਨੀਚੇ ਉਤਾਰਨ ਦੀ ਕਵਾਇਦ ਜਿਹੜੀ ਆ ਉਹ ਪੂਰਨ ਤੌਰ ਤੇ ਚੱਲਦੀ ਹੋਈ ਨਜ਼ਰ ਆਈ। ਤਾਂ ਹੁਣ ਵਿਕਰਮ ਜਿਹੜਾ ਉਹ ਉਸ Tower ਤੋਂ ਨੀਚੇ ਉਤਰਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਸਵੇਰੇ 6 ਵਜੇ ਤੋਂ ਇਹ ਵਿਅਕਤੀ ਜਿਹੜਾ ਉਹ ਇਸ Tower ਦੇ ਉੱਤੇ ਚੜ੍ਹਦਾ ਹੋਇਆ ਨਜ਼ਰ ਆਇਆ ਸੀ, ਜਿਸ ਦੇ ਟਾਈਮ ਦੇ ਹੁਣ ਅਗਰ ਸਮੇਂ ਦੀ ਗੱਲ ਕਰੀਏ ਤਾਂ 1 ਤੋਂ 1:30 ਵਜੇ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਹੈ, ਜਿਸ ਦੇ ਵਿੱਚ ਵਿਕਰਮ ਜਿਹੜਾ ਉਹ ਤਕਰੀਬਨ 7 ਘੰਟੇ ਤੋਂ ਪੂਰੀ ਜਿਹਨੂੰ ਕਹਿ ਲਈਏ ਕੜਕਦੀ ਧੁੱਪ ਦੇ ਵਿੱਚ ਬੈਠਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਬੈਗ ਜਿਹੜਾ ਉਹ ਦਿੱਤਾ ਗਿਆ। ਫਿਲਹਾਲ ਵਿਕਰਮ ਜਿਹੜਾ ਹਾਲੇ ਤੱਕ ਹਾਈਡ੍ਰੋਲਿਕ ਮਸ਼ੀਨ ਫਾਇਰ ਬ੍ਰਿਗੇਡ ਵੱਲੋਂ ਜਿਹੜੀ ਭੇਜੀ ਗਈ ਸੀ, ਉਹਦੇ ਵਿੱਚ ਹਜੇ ਤੱਕ ਨਹੀਂ ਬੈਠਦਾ ਹੋਇਆ ਨਜ਼ਰ ਆਇਆ। ਹਜੇ ਤੱਕ ਗੱਲਬਾਤ ਜਿਹੜੀ ਆ ਉਹ ਹੁੰਦੀ ਹੋਈ ਕਿਤੇ ਨਾ ਕਿਤੇ ਨਜ਼ਰ ਵੀ ਆ ਰਹੀ ਹੈ। ਤਾਂ ਦੇਖੋ ਤੁਸੀਂ, ਵਿਕਰਮ ਨੂੰ ਜਿਹੜਾ ਹੈ ਉਹ ਉਤਾਰਿਆ ਜਾ ਰਿਹਾ। ਰੈਸਕਿਊ ਜਿਹੜਾ ਵਿਕਰਮ ਦਾ ਪੂਰੇ ਤੌਰ ਤੇ ਜਿਹੜਾ ਹੁਣ ਕੀਤਾ ਗਿਆ। ਵਿਕਰਮ ਦੇਖੋ ਤੁਸੀਂ ਹਾਈਡ੍ਰੋਲਿਕ ਮਸ਼ੀਨ ਦੇ ਵਿੱਚ ਬਿਠਾ ਲਿਆ ਗਿਆ। ਹਾਲਾਂਕਿ ਸਵੇਰ ਤੋਂ 7 ਘੰਟੇ ਤੋਂ ਜਿਹੜਾ ਵਿਅਕਤੀ ਹੈ ਇਹ ਉੱਪਰ ਚੰਡੀਗੜ੍ਹ ਦੇ Tower ਦੇ ਉੱਤੇ ਸੈਕਟਰ 17 ਦੇ ਵਿੱਚ ਜਿਹੜਾ ਲੱਗਿਆ ਹੋਇਆ, ਉੱਥੇ ਇਹ ਵਿਅਕਤੀ ਨਜ਼ਰ ਆ ਰਿਹਾ ਸੀ ਚੜ੍ਹਿਆ ਹੋਇਆ। ਆਪਣੀ ਡਿਮਾਂਡਾਂ ਨੂੰ ਲੈ ਕੇ ਲਗਾਤਾਰ ਇਹ ਵਿਅਕਤੀ ਜਿਹੜਾ ਹੈ ਉਹ ਉੱਪਰ ਚੜ੍ਹਿਆ ਹੋਇਆ ਨਜ਼ਰ ਆ ਰਿਹਾ ਸੀ, ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਇਹ ਵਿਅਕਤੀ ਜਿਹੜਾ ਹੈ ਮਾਨਸਾ ਦੇ ਵਿੱਚ 2 ਏਕੜ ਦੀ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਲਗਾਤਾਰ ਉੱਚ ਅਧਿਕਾਰੀ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਸੀ, ਪਰ ਕਾਰਵਾਈ ਜਿਹੜੀ ਹੈ ਉਹ ਨਹੀਂ ਹੁੰਦੀ ਹੋਈ ਨਜ਼ਰ ਆਈ ਸੀ ਕਿਸੇ ਵੀ ਤਰ੍ਹਾਂ ਦੀ। ਜਿਸ ਦੇ ਚੱਲਦਿਆਂ ਉਹਦੇ ਵੱਲੋਂ ਡਿਮਾਂਡ ਜਿਹੜੀ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਕੀਤੀ ਗਈ ਸੀ ਕਿ ਮੇਰੀ ਜਿਹੜੀ ਡਿਮਾਂਡ ਹੈ ਉਹ ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ, ਮੁੱਖ ਮੰਤਰੀ ਜਿਹੜੇ ਕਾਰਵਾਈ ਮੇਰੀ ਕਰਵਾਉਣ। ਪਰ ਫਿਲਹਾਲ ਜੀਂਦ ਦਾ ਰਹਿਣ ਵਾਲਾ ਇਹ ਵਿਅਕਤੀ ਜਿਹੜਾ ਵਿਕਰਮ ਨਾਮਕ, ਉਹ ਨੀਚੇ ਉਤਾਰਿਆ ਜਾ ਰਿਹਾ। ਹਾਈਡ੍ਰੋਲਿਕ ਦੇ ਵਿੱਚ ਪੂਰਨ ਤੌਰ ਤੋਂ ਉਹ ਜਿਹੜਾ Tower ਤੋਂ ਇਸ ਵਿਅਕਤੀ ਨੂੰ ਉਤਾਰਿਆ ਗਿਆ। ਪਹਿਲਾਂ ਜਿਹੜਾ ਉਸਦਾ ਬੈਗ ਜਿਹੜਾ ਉਹ ਲੈ ਕੇ ਚੜ੍ਹਿਆ ਸੀ ਉੱਪਰ, ਉਹ ਬੈਗ ਲਿੱਤਾ ਗਿਆ ਪੁਲਿਸ ਅਧਿਕਾਰੀ ਵੱਲੋਂ। ਫਿਰ ਉਸ ਤੋਂ ਬਾਅਦ ਵਿਕਰਮ ਨੂੰ ਜਿਹੜਾ ਉਹ ਬਿਠਾਇਆ ਗਿਆ ਉਸ ਟਰੋਲੀ ਦੇ ਵਿੱਚ, ਜਿਹੜੀ ਕਿ ਫਾਇਰ ਬ੍ਰਿਗੇਡ ਵੱਲੋਂ ਹਾਈਡ੍ਰੋਲਿਕ ਮਸ਼ੀਨ ਜਿਹੜੀ ਲਿਆਂਦੀ ਗਈ ਹੈ, ਉਸ ਦੇ ਵਿੱਚ ਬਿਠਾਇਆ ਗਿਆ। ਤੇ ਹੁਣ ਉਹਨੂੰ ਨੀਚੇ ਉਤਾਰਨ ਦੀ ਜਿਹੜੀ ਕਾਰਵਾਈ ਹੈ ਉਹ ਲਗਾਤਾਰ ਹੁੰਦੀ ਹੋਈ ਨਜ਼ਰ ਆਈ ਹੈ। ਤਾਂ ਅਗਰ OSD ਤੋਂ CM ਦੀ ਗੱਲ ਬਣੀ ਤਾਂ ਉਹਨਾਂ ਨਾਲ ਗੱਲਬਾਤ ਜਿਹੜੀ ਹੈ ਉਹ ਕਰਾਈ ਗਈ ਹੈ, ਤਾਂ ਉਹਨਾਂ ਵਿੱਚ CM ਨੂੰ ਮਿਲਣ ਦਾ ਭਰੋਸਾ ਕਿਤੇ ਨਾ ਕਿਤੇ ਦਿੱਤਾ ਗਿਆ, ਜਿਸ ਦੇ ਚੱਲਦਿਆਂ ਹੁਣ ਵਿਕਰਮ ਜਿਹੜੇ ਨੇ ਉਹ ਥੱਲੇ ਉਤਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਜਿਹੜਾ ਵਿਕਰਮ ਨੂੰ ਨੀਚੇ ਉਤਾਰਦੀ ਹੋਈ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ।
ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਤੁਸੀਂ, ਲਗਾਤਾਰ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਇੱਥੇ ਪੁੱਜੇ ਹੋਏ ਨੇ ਤੇ ਐਂਬੂਲੈਂਸ ਦਾ ਉਚੇਚੇ ਤੌਰ ਤੇ ਪ੍ਰਬੰਧ ਜਿਹੜਾ ਉਹ ਕੀਤਾ ਗਿਆ, ਕਿਉਂਕਿ ਲਗਾਤਾਰ 7 ਘੰਟੇ ਤੋਂ ਕਰੜੀ ਧੁੱਪ ਦੇ ਵਿੱਚ ਜੇਕਰ ਵਿਅਕਤੀ ਰਹਿੰਦਾ ਤਾਂ ਉਸ ਨੂੰ ਮੁੱਢਲੀ ਸਹਾਇਤਾ ਜਿਹੜੀ ਉਹ ਲੋੜ ਜ਼ਰੂਰ ਪੈਂਦੀ ਹੋਈ ਨਜ਼ਰ ਆ ਸਕਦੀ ਹੈ। ਤਾਂ ਪੁਲਿਸ ਵੱਲੋਂ ਘੇਰਾਬੰਦੀ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਕੀਤੀ ਗਈ ਹੈ ਤੇ ਕੋਸ਼ਿਸ਼ ਜ਼ਰੂਰ ਕਰੀ ਜਾਵੇਗੀ ਕਿ ਗੱਲਬਾਤ ਜਿਹੜੀ ਆ ਉਹ ਕੀਤੀ ਜਾਵੇ। ਹਾਲਾਂਕਿ ਜੇਕਰ ਮਸਲੇ ਦੀ ਗੱਲ ਕੀਤੀ, ਮਸਲਾ ਜਿਹੜਾ ਉਹ ਸੀਐਮ ਨੂੰ ਮਿਲਣ ਦਾ ਜਿਹੜਾ ਉਹ ਪੂਰਨ ਤੌਰ ਤੇ ਕੀਤਾ ਗਿਆ ਸੀਗਾ। ਹਾਲਾਂਕਿ ਹੁਣ ਦੇਖੋ ਤੁਸੀਂ, ਲਗਾਤਾਰ ਪੁਲਿਸ ਜਿਹੜੀ ਹੈ ਉਹ ਸਵੇਰ ਤੋਂ ਹੀ ਜਿਹੜੀ ਇੱਥੇ ਤੈਨਾਤ ਹੈ ਤੇ ਪੁਲਿਸ ਵੱਲੋਂ ਲਗਾਤਾਰ ਗੱਲਬਾਤ ਕੀਤੀ ਜਾ ਸੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਿਹੜਾ ਉਹ ਨਾ ਹੋ ਸਕੇ। ਹਾਲਾਂਕਿ ਜੇਕਰ ਸਮੇਂ ਦੀ ਗੱਲ ਕੀਤੀ ਤਾਂ ਸਮਾਂ ਜਿਹੜਾ ਉਹ ਕੀਤਾ ਜਾ ਰਿਹਾ ਸੀਗਾ ਕਿ ਸਮਾਂ 12 ਵਜੇ ਦਾ ਦਿੱਤਾ ਗਿਆ ਸੀ, ਪਰ 12 ਵਜੇ ਦੇ ਵਿੱਚ ਕਿਹਾ ਗਿਆ ਸੀ ਕਿ 12 ਵਜੇ ਤੋਂ ਬਾਅਦ ਮੈਂ ਨੀਚੇ ਛਲਾਂਗ ਲਗਾ ਦੇਵਾਂਗਾ। ਪਰ ਫਿਲਹਾਲ ਜੇਕਰ ਵਿਕਰਮ ਦੀ ਮੰਨੀਏ ਤਾਂ ਵਿਕਰਮ 12 ਵਜੇ ਦਾ ਸਮਾਂ ਜ਼ਰੂਰ ਦੇ ਚੁੱਕਿਆ ਸੀ, ਪਰ 12 ਵਜੇ ਤੋਂ ਪਹਿਲਾਂ ਹੀ ਜਿਹੜੀ ਗੱਲਬਾਤ ਹੈ ਉਹ ਹੋਣੀ ਸ਼ੁਰੂ ਹੋ ਚੁੱਕੀ ਸੀ ਉੱਚ ਅਧਿਕਾਰੀ ਦੇ ਨਾਲ ਕਿ ਵਿਕਰਮ ਦੀ ਡਿਮਾਂਡਾਂ ਜਿਹੜੀਆਂ ਨੇ ਉਸ ਦੇ ਉੱਤੇ ਕਿਵੇਂ ਜਿਹੜਾ ਉਹ ਬੂਰ ਪਾਇਆ ਜਾ ਸਕੇ। ਹਾਲਾਂਕਿ ਹੁਣ ਦੇਖੋ ਤੁਸੀਂ, ਡੀਐਸਪੀ ਲੈਵਲ ਜਿਹੜੇ ਵਿਅਕਤੀ ਨੇ ਉਹ ਉੱਪਰ ਤੋਂ ਨੀਚੇ ਜਿਹੜਾ ਵਿਅਕਤੀ ਨੂੰ ਲੈ ਕੇ ਆ ਰਹੇ ਨੇ। ਵਿਕਰਮ ਨੂੰ ਜਿਹੜਾ ਉਹ ਨੀਚੇ ਜਿਹੜਾ ਉਹ ਬਿਠਾਇਆ ਹੋਇਆ, ਕਿਉਂਕਿ ਲਗਾਤਾਰ ਸਵੇਰ ਤੋਂ ਹੀ ਜਿਹੜਾ ਵਿਕਰਮ ਹੈ ਉਹ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖੋ, ਵਿਕਰਮ ਜਿਹੜਾ ਉਹ ਜ਼ਰੂਰ ਇਸ ਪਾਸੇ ਉਤਰਦਾ ਹੋਇਆ ਨਜ਼ਰ ਵੀ ਆ ਰਿਹਾ। ਹਾਲਾਂਕਿ ਹੁਣ ਤੁਸੀਂ ਦੇਖੋ, ਪੂਰੇ ਤੌਰ ਤੇ ਜਿਹੜਾ ਵਿਅਕਤੀ ਹੈ ਉਸ ਨੂੰ ਨੀਚੇ ਉਤਾਰਿਆ ਜਾ ਰਿਹਾ। ਦੇਖੋ ਤੁਸੀਂ, ਐਂਬੂਲੈਂਸ ਜਿਹੜੀ ਹੈ ਉਹ ਵੀ ਪੂਰਨ ਤੌਰ ਤੇ ਇੱਥੇ ਲਿਆਂਦੀ ਗਈ ਹੈ। ਹਾਲਾਂਕਿ ਡੀਐਸਪੀ ਦੀ ਗੱਲ ਮੰਨੀਏ ਤਾਂ ਡੀਐਸਪੀ ਖੁਦ ਜਿਹੜੇ ਨੇ ਮੌਕੇ ਤੇ ਸਵੇਰ ਤੋਂ ਹੀ ਮੌਜੂਦ ਸੀ। ਤੇ ਦੇਖੋ ਤੁਸੀਂ, ਹਰੀ ਸ਼ਰਟ ਦੇ ਵਿੱਚ ਜਿਹੜਾ ਵਿਕਰਮ ਹੈ ਉਹ ਇਸ ਦੇ ਉੱਤੇ ਬੈਠਾ ਹੋਇਆ ਦਿਖਾਈ ਵੀ ਦੇ ਰਿਹਾ ਹੈ। ਹਾਲਾਂਕਿ ਇੱਕ ਬੈਗ ਜਿਹੜਾ ਉਹ ਇਸ ਵਿਅਕਤੀ ਦੇ ਕੋਲ ਜਿਹੜਾ ਉਹ ਵੀ ਦੇਖਣ ਨੂੰ ਮਿਲਿਆ, ਬੈਗ ਜਿਹੜਾ ਉਹ ਲੈ ਕੇ ਉੱਪਰ ਚੜ੍ਹਿਆ ਸੀਗਾ ਤੇ ਉੱਚ ਅਧਿਕਾਰੀ ਜਿਹੜੇ ਨੇ ਉਹ ਵੀ ਉੱਪਰ ਚੜ੍ਹੇ ਹੋਏ ਦਿਖਾਈ ਜਿਹੜੇ ਨੇ ਉਹ ਦੇ ਰਹੇ ਸੀਗੇ। ਤਾਂ ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਵਿਕਰਮ ਨੂੰ ਜਿਹੜਾ ਉਹ ਨੀਚੇ ਉਤਾਰਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਉਂਕਿ ਲਗਾਤਾਰ ਵਿਕਰਮ ਨਾਮਕ ਜਿਹੜਾ ਵਿਅਕਤੀ ਹੈ, ਜਿਹੜਾ ਕਿ ਮਾਨਸਾ ਦਾ ਰਹਿਣ ਵਾਲਾ, ਕਿਤੇ ਨਾ ਕਿਤੇ ਸਵੇਰ ਤੋਂ ਹੀ ਇੱਥੇ ਇਸ Tower ਦੇ ਉੱਤੇ ਚੜ੍ਹਿਆ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਹੁਣ ਇਸ ਵਿਅਕਤੀ ਨੂੰ ਜਿਹੜਾ ਉਹ ਉਤਾਰਿਆ ਜਾ ਰਿਹਾ। ਤਾਂ ਦੇਖੋ, ਪੁਲਿਸ ਵੱਲੋਂ ਇਸ ਵਿਅਕਤੀ ਨੂੰ ਜਿਹੜਾ ਉਹ ਲਿਆਇਆ ਜਾ ਰਿਹਾ। ਹਾਲਾਂਕਿ ਸੀਐਮ ਨੂੰ ਮਿਲਣ ਦੀ ਜਿਹੜੀ ਡਿਮਾਂਡ ਹੈ ਉਹ ਸ਼ੁਰੂ ਤੋਂ ਕੀਤੀ ਜਾ ਰਹੀ ਸੀਗੀ ਕਿ ਸੀਐਮ ਨੂੰ ਜਿਹੜਾ ਪੰਜਾਬ ਸੀਐਮ ਨਾਲ ਮੈਨੂੰ ਮਿਲਾਇਆ ਜਾਵੇ ਤਾਂ ਕਿ ਮੇਰਾ ਜਿਹੜਾ
ਕਿਸੇ ਤਰ੍ਹਾਂ ਦੀ ਕੋਈ
ਡਿਮਾਂਡ ਹੈ ਉਹ ਪੂਰੀ ਹੋ ਸਕੇ। ਹਾਲਾਂਕਿ ਹੋ ਸਕਦਾ ਕਿ ਮੈਡੀਕਲ ਜਿਹੜਾ ਉਹ ਵੀ ਕੀਤਾ ਜਾਵੇ। ਹਾਲਾਂਕਿ ਉੱਚ ਅਧਿਕਾਰੀ ਜਿਹੜੇ ਨੇ ਇਸ ਗੱਡੀ ਦੇ ਵਿੱਚ ਉਸ ਵਿਕਰਮ ਨਾਮਕ ਵਿਅਕਤੀ ਨੂੰ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਵੇਰ ਤੋਂ ਹੀ ਜਿਹੜਾ ਇਹ ਵਿਅਕਤੀ ਹੈ ਇੱਥੇ ਚੜ੍ਹਿਆ ਹੋਇਆ ਨਜ਼ਰ ਆ ਸੀ ਤੇ ਹੁਣ ਇਹਨੂੰ ਫਿਲਹਾਲ ਉਤਾਰ ਲਿਆ ਗਿਆ। ਤਾਂ ਪੂਰਨ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਹਾਈਡ੍ਰੋਲਿਕ ਮਸ਼ੀਨਾਂ ਵੀ ਆਈਆਂ ਤਾਂ ਪੰਜਾਬ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਵੀ ਇੱਥੇ ਪਹੁੰਚੇ ਸੀ। ਹਾਲਾਂਕਿ ਚੰਡੀਗੜ੍ਹ ਪੁਲਿਸ ਦਾ ਮਾਮਲਾ ਤੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਇਸ ਨੂੰ ਨੀਚੇ ਉਤਾਰਿਆ ਗਿਆ। ਤੇ ਮਾਮਲਾ ਜੇਕਰ ਦੱਸ ਦਈਏ ਦੁਬਾਰਾ ਤੁਹਾਨੂੰ, ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਮੌਜੂਦ ਹੈ। ਹਾਲਾਂਕਿ ਵਿਕਰਮ ਜਿਹੜਾ ਉਹ ਜਿੰਦ ਦਾ ਰਹਿਣ ਵਾਲਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV।